ਹੋਰ ਜੌਹਲ ਸਾਹਿਬ, ਕੀ ਹਾਲ ਚਾਲ?
ਆ ਨਹੀਂ, ਬਸ ਪੂਰੀ ਤਰ੍ਹਾਂ ਚੜ੍ਹਦੀ ਕਲਾ ਜੀ। ਮੌਸਮ ਵੀ ਬੜਾ ਸੁਹਾਵਣਾ ਹੈ, ਭਾਵੇਂ ਕਿ ਗਰਮ ਹੈ, ਅਜੇ ਰੁੱਤ ਦੇ ਵਿੱਚ ਗਰਮੀ ਜਿਹੜੀ ਉਹ ਮੌਜੂਦ ਹੈ। ਪਰ ਗਰਮੀ ਭਾਵੇਂ ਦੇਖੋ ਰੁੱਤ ਦੇ ਵਿੱਚ ਮੌਜੂਦ ਹੈ, ਪਰ ਕਹਿੰਦੇ ਵੀ ਪੱਤਝੜ ਦਾ ਜਦੋਂ ਸਮਾਂ ਆਉਂਦਾ ਹੈ ਤੇ ਪੱਤਿਆਂ ਦਾ ਰੰਗ, ਭਾਵੇਂ ਕਿ ਮੌਸਮ ਦੇ ਵਿੱਚ ਅਜੇ ਗਰਮੀ ਮੌਜੂਦ ਹੈ, ਪਰ ਦਰੱਖਤਾਂ ਦੇ ਪੱਤਿਆਂ ਦਾ ਰੰਗ ਜਿਹੜਾ ਉਹ ਫੇਰ ਵੀ ਬਦਲ ਰਿਹਾ ਜੀ।
ਆਹਾ ਹੂੰ ਜੀ।
ਉਹ ਜਿਹੜੇ ਵਾਤਾਵਰਨ ਹੁਣ ਸਾਡੇ ਮਾਹਿਰ ਹੈ ਐਨਵਾਇਰਮੈਂਟ ਕੈਨੇਡਾ ਦੇ, ਉਹਨਾਂ ਨੇ ਗੈਸ ਇਹ ਲਾਇਆ ਵੀ ਇਹ ਘਟਨਾ ਇੱਦਾਂ ਤਾਂ ਵਾਪਰ ਰਹੀ ਆ ਵੀ ਜਿਹੜੇ ਦਰੱਖਤ ਆ ਇਹ ਵੀ ਵਧੀ ਹੋਈ ਗਰਮੀ ਤੋਂ ਬੜੇ ਦੁਖੀ ਆ ਤੇ ਉਹਨਾਂ ਕੋਲ ਜਾਣੀ ਪੱਤੇ ਆਪਣੀ ਟਾਹਣੀਆਂ ਸੰਭਾਲੀਆਂ ਨਹੀਂ ਜਾ ਰਹੀਆਂ ਤੇ ਜਿਸ ਕਰਕੇ ਵੀ ਉਹ ਕਮਜ਼ੋਰ ਪੈ ਕੇ ਤੇ ਡਿੱਗ ਰਹੀਆਂ।
ਹੂੰ
ਪਰ ਹਰ ਪੱਤਝੜ ਦਾ ਜਦੋਂ ਮੌਸਮ ਆਉਂਦਾ ਨਾ ਅਰਸ਼, ਹਰ ਸਾਲ ਭੈਣ ਭਰਾ ਦੇਖ ਸਕਦੇ ਕਿਤੇ ਵੀ ਜਾ ਕੇ, ਜਦੋਂ ਇਹ ਪੱਤਿਆਂ ਦਾ ਰੰਗ ਬਦਲਦਾ, ਫਿਰ ਤੁਸੀਂ ਦੇਖੋ ਵੀ ਰੰਗ ਬਦਲਦਾ ਤੇ ਪੱਤੇ ਝੜ ਵੀ ਜਾਂਦੇ ਆ।
ਜੀ, ਹਾਂ।
ਇਹ ਠੀਕ ਆ ਕਿ ਪੱਤੇ ਝੜ ਜਾਂਦੇ ਆ ਜਦੋਂ ਹਵਾ ਵਗਦੀ ਹੈ, ਪਰ ਤੁਸੀਂ ਬਹੁਤ ਵਾਰ ਨੋਟ ਕਰਿਓ ਕਿ ਜਦੋਂ ਪੱਤੇ ਦੇ ਝੜਨ ਦਾ ਸਮਾਂ ਆ ਜਾਣਾ ਨਾ, ਵੀ ਜੇ ਹਵਾ ਨਾ ਵੀ ਵਗਦੀ ਹੋਏ ਤੇ ਉਹ ਫੇਰ ਵੀ ਟਾਹਣੀ ਨਾਲੋਂ ਟੁੱਟ ਕੇ ਡਿੱਗ ਜਾਂਦਾ। ਸੋ ਤਦ ਕਰਕੇ ਆ ਜੀ ਵੀ ਜ਼ਿੰਦਗੀ ਹੈ, ਹਰ ਇੱਕ ਕ੍ਰੀਏਸ਼ਨ ਹੈ ਜਿਹੜੀ ਉਸ ਕਰਤੇ ਦੀ, ਉਹਦਾ ਇੱਕ ਸਮਾਂ ਹੈ। ਸੋ ਇਹ ਪੱਤਿਆਂ ਦਾ ਵੀ ਸਮਾਂ ਹੁਣ ਜਿਹੜਾ ਉਹ ਪੂਰਾ ਹੁੰਦਾ ਨਜ਼ਰ ਆ ਰਿਹਾ।
ਜੌਹਲ ਸਾਹਿਬ, ਅੱਜ ਨਾ ਮੈਂ ਟਿਮ ਹੋਰਟਨਸ ਤੇ ਗਿਆ ਤੇ ਅੱਜ ਪੁਰਾਣੀਆਂ ਤਾਜ਼ੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਜੀ। ਅੱਜ ਟਿਮ ਹੋਰਟਨ ਨੇ ਆਪਣੇ, ਤੁਹਾਨੂੰ ਯਾਦ ਹੋਵੇਗਾ ਜੌਹਲ ਸਾਹਿਬ, ਪੁਰਾਣੇ ਕੱਪਸ ਜਿਹੜੇ ਹੁੰਦੇ ਸੀ ਟਿਮ ਹੋਰਟਨ ਦੇ, ਜਿਹੜੇ ਬਰਾਊਨ ਰੰਗ ਦੇ, ਬਹੁਤ ਹੀ ਪੁਰਾਣੇ, ਜਿਹੜੇ ਲਾਈਟ ਲਾਈਟ ਬਿਸਕੁਟੀ ਰੰਗ ਦੇ ਪਹਿਲਾਂ ਹੁੰਦੇ ਸੀ, ਅੱਜ ਪਹਿਲੀ ਵਾਰ ਉਹ ਇਨ ਦਾ ਨਾਈਨਟੀਜ਼ ਦੇ ਵਿੱਚ ਕੱਪਸ ਪੇਸ਼ ਕਰਦੇ ਸੀ ਤਾਂ ਅੱਜ ਉਹਨਾਂ ਨੇ ਦੁਬਾਰਾ ਉਹ ਕੱਪ ਲੈ ਕੇ ਆਂਦੇ।
ਯਾ
ਸੋ ਬੜੀਆਂ ਉਦੋਂ ਜਦੋਂ ਫੜਿਆ ਕੱਪ ਤੇ ਪੁਰਾਣੀਆਂ ਯਾਦਾਂ ਨਾ, ਇੱਕ ਵਾਰੀ ਹੁੰਦਾ ਨਾ ਕਿ ਇੱਕ ਤਾਂ ਸਮੈਲ ਜਿਹੜੀ ਹੁੰਦੀ ਹੈ, ਸੈਂਟ, ਉਹ ਜੇ ਕਿਸੇ ਨੇ ਪਾਈ ਹੋਵੇ ਤਾਂ ਤੁਹਾਨੂੰ ਯਾਦ ਆ ਜਾਂਦਾ ਕੁਛ ਕਿ ਹਾਂ ਵੀ ਇਹ ਉਦੋਂ ਮੈਂ you know ਉਸ ਉਸ ਬੰਦੇ ਨੇ ਸਮੈਲ ਜਾਂ ਪਰਫਿਊਮ ਲਾਇਆ ਸੀ, ਜਾਂ ਕੁਝ ਜੁੜੀਆਂ ਹੁੰਦੀਆਂ ਨੇ ਯਾਦਾਂ ਉਸ ਸਮੈਲ ਦੇ ਨਾਲ। ਇਸ ਤਰ੍ਹਾਂ ਇੱਕ ਟਿਮ ਹੋਰਟਨ ਦਾ ਜੋ cup some like since nineteen eighty four ਦੇ ਵਿੱਚ, ਸੌਰੀ ਨਾਈਨਟੀਨ ਸਿਕਸਟੀ ਫੋਰ ਦੇ ਵਿੱਚ ਹੋਂਦ ਦੇ ਵਿੱਚ ਆਇਆ ਕੰਪਨੀ, ਤੇ ਉਹ ਜਿਹੜਾ ਪੁਰਾਣਾ ਕੱਪ ਮੇਰੇ ਹੱਥ ਦੇ ਵਿੱਚ ਜੌਹਲ ਸਾਹਿਬ, ਇੱਦਾਂ ਲੱਗ ਰਿਹਾ ਕਿ ਮੈਂ ਨਾਈਨਟੀਜ਼ ਦੇ ਵਿੱਚ ਪਹੁੰਚ ਗਿਆ ਜੀ। So it was very good to see.
ਨਹੀਂ ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਆਬਜ਼ਰਵੇਸ਼ਨ ਬਹੁਤ ਵਾਰ ਆਪਾਂ ਦੇਖਦੇ ਹਾਂ ਜਿਹੜੇ ਇਹ ਕੱਪ ਕੌਫੀ ਦੇ ਮਿਲਦੇ ਆ, ਸਵਾਦ ਭਾਵੇਂ ਉਹਨਾਂ ਦਾ ਹੁਣ ਨਿਕੰਮਾ ਹੀ ਹੋ ਗਿਆ, ਬਹੁਤ ਸਾਰੇ ਤੇ ਆਲੇ ਦੁਆਲੇ ਦੇ ਵੀ ਲੋਕ ਬੜੇ ਪਰੇਸ਼ਾਨ ਹੈ ਵੀ ਇਹ ਕਹਿ ਲਓ ਕਿ ਮੂੰਹ ਤੱਤਾ ਕਰਨ ਵਾਲੀ ਗੱਲ ਹੀ ਰਹਿ ਗਈ ਆ, ਵੀ ਉਹਦੇ ਨਾਲੋਂ ਵਧੀਆ ਕੌਫੀ ਤਾਂ ਸ਼ਾਇਦ ਲੋਕ ਘਰਾਂ ਦੇ ਵਿੱਚ ਆਪ ਹੀ ਬਣਾ ਸਕਦੇ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਹ ਸਵਾਦ ਦੇ ਵਿੱਚ ਹੁਣ ਖਾਸੀਅਤ ਸ਼ਾਇਦ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਘਟ ਗਈ ਆ। ਲੋਕ ਮਹਿਸੂਸ ਕਰਦੇ ਆ ਵੀ ਬਰੈਂਪਟਨ ਤੋਂ ਦੋ ਸੌ ਕਿਲੋਮੀਟਰ ਬਾਅਦ ਚਲੇ ਬਾਹਰ ਚਲੇ ਜਾਈਏ, ਸ਼ਾਇਦ ਅੱਜ ਵੀ ਉਹ ਸਵਾਦ ਮਿਲਦਾ।
ਹੂੰ ਹਾਂ, you right Johal ਸਾਹਿਬ, ਹੰਡਰਡ ਪਰਸੈਂਟ।
ਪਰ ਇਹ ਡਿਪੈਂਡ ਕਰਦਾ ਹੈ ਨਾ ਵੀ ਤੁਹਾਨੂੰ ਕੌਫੀ ਕਿਹਨੇ ਬਣਾ ਕੇ ਦਿੱਤੀ, ਤੁਹਾਨੂੰ ਸੈਂਡਵਿਚ ਕਿਹਨੇ ਬਣਾ ਕੇ ਦਿੱਤੀ, ਵੀ ਉਹ ਜਿਹੜੇ ਬਣਾਉਣ ਵਾਲੀਆਂ ਜਾਂ ਵਾਲੇ ਆ ਵੀ ਉਹ ਆਪਣੇ ਆਪਣੀ ਤਬੀਅਤ ਦੇ ਵਿੱਚ ਹੀ ਉਹਨਾਂ ਦੇ ਵਿੱਚ ਕਿਰਸ ਇੰਨੀ ਆ ਵੀ ਉਹਨਾਂ ਨੇ ਮੱਖਣ ਆ ਜਿਹੜਾ ਉਹ ਪਨੀਰ ਆ ਬੜਾ ਰੋਕ ਰੋਕ ਕੇ ਲਾਉਣਾ ਛੁਰੀ ਦੇ ਨਾਲ।
ਹਾਂ ਹੂੰ ਬਿਲਕੁਲ।
ਜਦ ਕਿ ਤੁਸੀਂ ਬਹੁਤ ਸਾਰੇ ਇਲਾਕਿਆਂ 'ਚ ਦੇਖੋਗੇ ਵੀ ਇਹ ਸਾਰਾ ਕੁਝ ਤੈਅ ਹੁੰਦਾ ਮਿਕਦਾਰ, ਵੀ ਜੇ ਤੁਹਾਨੂੰ ਆਹ ਸੈਂਡਵਿਚ ਹੈ ਉਹਦੇ ਵਿੱਚ ਇੰਨੀ ਚੀਜ਼ ਤੁਸੀਂ ਪਾਉਣੀ ਪਾਉਣੀ ਆ, ਪਰ ਹੁਣ ਨਾ ਇਹ ਉਨੀ ਚੀਜ਼ ਪਾਉਣ ਛਾਣ ਕੇ ਕਿਸੇ ਕੋਲੋਂ ਲੈਣ ਦਾ ਵੇਲਾ ਹੈ, ਨਾ ਉਹ ਦੇਣ ਵਾਲੇ ਤੇ ਵਾਲੀਆਂ ਵੀ ਉੱਦਾਂ ਹੀ ਹੈ।
ਪਾਉਣੀ ਪਾਉਣੀ ਹੁੰਦੀ ਆ। ਬਿਲਕੁਲ।
ਤੇ ਇਸ ਕਰਕੇ ਉਹ ਜਿਹੜਾ ਮਿਆਰ ਕਾਫੀ ਗਿਰਿਆ ਹੈ।
ਤੇ ਪਰ ਕੁੱਲ ਮਿਲਾ ਕੇ ਜਿਹੜੇ ਉਹ ਕੱਪਾਂ ਦਾ ਰੰਗ ਕਿਤੇ ਕਿਤੇ ਬਦਲਦੇ ਰਹਿੰਦੇ ਆ, ਅੱਜ ਵੀ ਆਪਾਂ ਦੇਖਦੇ ਹਾਂ ਹਨਾ।
ਹੂੰ ਹੂੰ
ਤੋ ਉਹ ਜਿਹੜਾ ਕੌਫੀ ਕਲਰ ਸੀਗਾ, ਬਰਾਊਨ ਜਿਹੜੇ ਉਹ ਚੀਨੀ ਦੇ ਕੱਪ ਸੀਗੇ, ਉਹ ਭਾਵੇਂ ਕਿ ਹੁਣ ਮਿਊਜ਼ੀਅਮ ਦੇ ਵਿੱਚ ਚਲੇ ਗਏ ਸੀ ਹਨਾ ਹਨਾ।
ਹਾਂ
ਤਾਂ ਪਰ ਹੁਣ ਉਹ ਮਿਊਜ਼ੀਅਮ ਦੇ ਵਿੱਚੋਂ ਕੱਢ ਕੇ ਲਿਆਏ ਆ ਉਹਨਾਂ ਦੀ ਪ੍ਰਦਰਸ਼ਨੀ ਗਾਹਕਾਂ ਨੂੰ ਜੀ ਭਈ ਇਸ ਆਪਣੀ ਐਨੀਵਰਸਰੀ ਦੇ ਮੌਕੇ ਤੇ। ਸੋ ਕਾਫੀ ਮਸ਼ਹੂਰ ਹੋਇਆ ਜੀ ਬ੍ਰਾਂਡ ਇਹ, ਨੈਸ਼ਨਲੀ ਨਹੀਂ ਇੰਟਰਨੈਸ਼ਨਲ ਲੈਵਲ ਤੇ।
ਜੀ, ਇੰਟਰਨੈਸ਼ਨਲ,
ਮੈਨੂੰ ਲੱਗਦਾ ਵੀ ਕਿਤੇ ਅਣਦੇਖੀ ਹੋ ਗਈ ਆ, ਉਹ ਕਹਿ ਲਓ ਵੀ ਅੱਗਾ ਦੌੜ ਤੇ ਪਿੱਛਾ ਚੌੜ, ਵੀ ਜਿਹੜਾ ਇਹ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਨਾਂ ਤੇ ਠੀਕ ਆ ਬ੍ਰਾਂਡ ਲਿਖਿਆ ਹੋਇਆ ਟਿਮ ਹੋਰਟਨ, ਪਰ ਉਹਨਾਂ ਦੇ ਪਦਾਰਥਾਂ ਦਾ, ਉਹਨਾਂ ਦੇ ਖਾਣਿਆਂ ਦਾ, ਉਹਨਾਂ ਦੀਆਂ ਇਹ ਕੌਫੀਆਂ ਦਾ, ਕੌਫੀ ਕਰਕੇ ਹੀ ਇਹ ਬ੍ਰਾਂਡ ਚੱਲਿਆ ਸੀ, ਉਹ ਗੱਲ ਨਹੀਂ ਰਹੀ ਸੀ ਜਿਹੜੀ ਕਿ ਜੈ ਸ਼ਾਇਦ ਕਿਤੇ ਉੱਨੀ ਸੌ ਅੱਸੀਵਿਆਂ ਚ, ਉੱਨੀ ਸੌ ਸੱਠਵਿਆਂ ਚ ਪਿੱਛੇ ਜਿਹੜੀ ਲੋਕਾਂ ਨੇ ਆਨੰਦ ਮਾਣਿਆ।
ਬਿਲਕੁਲ। ਹੂੰ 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 ਹੂੰ
ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੁਣ ਉਹ ਗੱਲ ਨਹੀਂ ਰਹਿ ਗਈ। ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਇਹ ਟਿਮ ਹੋਰਟਨ।
ਬੜਾ ਤੁਹਾਡੇ ਨਾਲ ਬੜਾ ਸਹਿਮਤ ਹਾਂ ਚੀਜ਼ ਦੇ ਵਿੱਚ। ਛੋਟੇ ਸ਼ਹਿਰਾਂ ਦੇ ਵਿੱਚ ਹਾਲੇ ਵੀ I I I totally agree with you, because ਉੱਥੇ ਲੈਸ ਪੋਪੂਲੇਸ਼ਨ ਹੈ ਤੇ ਜ਼ਿਆਦਾ ਟਾਈਮ ਉਹ ਆਪਣੇ ਖਾਣੇ ਨੂੰ, ਆਪਣੇ ਪ੍ਰੈਜੈਂਟੇਸ਼ਨ ਨੂੰ ਦਿੰਦੇ ਛੋਟੀ ਜਗ੍ਹਾ ਦੇ ਵਿੱਚ।
ਯੈਸ, ਪਰ ਦੂਸਰੇ ਪਾਸੇ ਨਾ ਜੀ ਇਹ ਜਿਹੜਾ ਉਹ ਸਟੋਰ ਦਾ ਓਨਰ ਹੋਵੇ, ਉਹਦੀ ਸਮਝ ਤੇ ਬੜਾ ਡਿਪੈਂਡ ਕਰਦਾ ਕਿ ਉਹਨੇ ਕੁਆਲਿਟੀ ਦੇਣੀ ਆ ਕਿ ਉਹਨੇ ਕੁਆਂਟਿਟੀ ਦੇਣੀ ਆ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਹੁਣ ਇਹ ਜਿਹੜੇ ਇੰਪਲੋਈਜ਼ ਆ, ਜਿੱਥੇ ਇਹ ਪ੍ਰੋਪਰਲੀ ਟ੍ਰੇਨਿੰਗ ਆ ਉਹਨਾਂ ਦੀ, ਉਹਨਾਂ ਨੂੰ ਟ੍ਰੇਨਡ ਕੀਤਾ ਗਿਆ ਹੁੰਦਾ, ਦੱਸਿਆ ਗਿਆ ਹੁੰਦਾ ਵੀ ਤੁਸੀਂ ਆਹ ਚੀਜ਼ ਏਦਾਂ ਕਰਨੀ ਆ।
ਹੂੰ
ਤੇ ਜਿਹੜੇ ਹੁਣ ਜਾਣੀ ਕਿ ਜਿੱਧਰ ਨੂੰ ਹੱਥ ਪੈ ਗਿਆ ਉਹ ਹੂੜ ਮੱਤ, ਮਤਲਬ ਉਹ ਪਤਾ ਲੱਗ ਜਾਂਦਾ ਨਾ ਵੀ ਰੈਸਟੋਰੈਂਟ ਦੇ ਵਿੱਚ ਕਿੱਦਾਂ ਕੰਮ ਕਰਦੇ ਤੇ ਕਰਦੀਆਂ, ਦਿਸਦਾ ਹੀ ਹੁੰਦਾ ਸਾਹਮਣੇ, ਹਨਾ।
ਬਿਲਕੁਲ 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 ਬਿਲਕੁਲ।
ਤੋ ਜਿਹੜੇ ਟ੍ਰੇਨਡ ਹੈ ਉਹਨਾਂ ਦੀ ਤੁਸੀਂ ਭਾਸ਼ਾ ਦੇਖੋਗੇ, ਤੇ ਜਿਹੜੇ ਅਨਟ੍ਰੇਨਡ ਹੈ ਜਾਂ ਵੀ ਉਹ ਅੰਦਰ ਉਹਨਾਂ ਦੇ ਹੇਟਰੇਡ ਆ ਭਰੀ ਹੋਈ ਵੀ ਉਹਨਾਂ ਨੇ ਚਿੱਟੀ ਚਮੜੀ ਨੂੰ ਕਿੱਦਾਂ welcome ਕਰਨਾ ਹੈ, ਉਹਨਾਂ ਨੇ ਭੂਰੀ ਚਮੜੀ ਨੂੰ ਕਿੱਦਾਂ ਕਰਨਾ ਹੈ, ਯਾਨੀ ਕਿ ਜਿਨ੍ਹਾਂ ਦੀਆਂ ਤਬੀਅਤਾਂ ਦੇ ਵਿੱਚ ਰੇਸਿਜ਼ਮ ਹੈ, ਹਨਾ, ਵੀ ਉਹਨਾਂ ਨੇ ਕਾਲੀ ਚਮੜੀ ਨੂੰ ਕਿੱਦਾਂ welcome ਕਰਨਾ ਜਾਂ ਨਹੀਂ ਵੀ ਕਰਨਾ।
ਹੂੰ ਹੂੰ
ਬਹੁਤ ਸਾਰੇ ਲੋਕ ਅਨਵੈਲਕਮਡ ਫੀਲ ਕਰਦੇ ਆ, ਤੇ ਉੱਦਾਂ ਹੀ ਅੱਖਾਂ ਟੱਡ ਟੱਡ ਕੇ ਉਹ ਤੁਹਾਡੇ ਵੱਲ ਦੇਖੀ ਜਾਂਦੇ ਜਾਂ ਜਾਂਦੀਆਂ ਜਿਨ੍ਹਾਂ ਨੇ ਤੁਹਾਨੂੰ ਕੌਫੀ ਬਣਾ ਕੇ ਦੇਣੀ ਆ, ਤੇ ਕੋਈ ਹੈਲੋ ਨਹੀਂ, ਕੋਈ ਹਾਈ ਨਹੀਂ, ਕੋਈ ਗੁੱਡ ਮਾਰਨਿੰਗ ਨਹੀਂ, ਕੋਈ ਨਥਿੰਗ, ਵੀ ਜਿੱਦਾਂ ਕਿ ਨੀਂਦ ਹੀ ਨਹੀਂ ਪੂਰੀ ਹੋਈ ਹੁੰਦੀ ਇਹਨਾਂ ਦੀ।
ਬਿਲਕੁਲ। ਕਰੈਕਟ ਕਰੈਕਟ
ਸੋ ਇਸ ਕਰਕੇ ਪਰ ਜੇ ਤੁਸੀਂ ਦੋ ਸੌ ਡੇਢ ਸੌ ਕਿਲੋਮੀਟਰ ਬਾਹਰ ਚਲੇ ਜਾਓ, ਸਭ ਕੁਝ ਅੱਜ ਵੀ ਮੌਜੂਦ ਆ।
ਯੈਸ ਯੈਸ ਬਿਲਕੁਲ।
ਸੋ ਇਹ ਡਿਫਰੈਂਸ ਦੱਸਦਾ ਵੀ ਇੱਥੇ ਆਲ ਦੁਆਲੇ ਦੇ ਵਿੱਚ ਸਿਰਫ ਇਹਨਾਂ ਰੈਸਟੋਰੈਂਟਸ ਦੇ ਮਾਧਿਅਮ ਦੇ ਨਾਲ ਪੈਸੇ ਬਣਾਉਣ ਵੱਲ ਮਾਲਕ ਜਿਹੜੇ ਆ ਉਹ ਧਿਆਨ ਦੇ ਰਹੇ ਆ, ਉਹ ਆਪਣੇ ਇੰਪਲੋਈਜ਼ ਨੂੰ ਪ੍ਰੋਪਰਲੀ ਟ੍ਰੇਨਡ ਨਹੀਂ ਕਰ ਰਹੇ ਵੀ ਤੁਸੀਂ ਕਸਟਮਰ ਸਰਵਿਸ ਕਿੱਦਾਂ ਦੇਣੀ ਹੈ, ਤੁਸੀਂ ਜਿਹੜੇ ਬ੍ਰਾਂਡਡ ਕੌਫੀਜ਼ ਆ ਵੀ ਇਹਨੂੰ ਪ੍ਰਿਪੇਅਰ ਕਿੱਦਾਂ ਕਰਨਾ ਆ, ਵੀ ਜਸਟ ਕੁਛ ਨਾ ਕੁਛ ਕਰਕੇ ਲੱਗਦਾ ਵੀ ਟਾਈਮ ਜਿਹਾ ਪੂਰਾ ਕੀਤਾ ਜਾ ਰਿਹਾ ਤੇ ਪੈਸੇ ਵੱਟੇ ਜਾ ਰਹੇ।
ਹੂੰ ਜੀ ਜੀ। ਜੌਹਲ ਸਾਹਿਬ, ਆਓ ਫਿਰ ਆਪਾਂ ਥੋੜ੍ਹਾ ਜਿਹਾ ਹੁਣ ਗੁਆਂਢੀ ਮੁਲਕ ਵੱਲ ਝਾਤ ਮਾਰੀਏ ਵੀ ਕਿੰਨੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਜੀ, ਤੇ ਸੁਣਨ ਦੇ ਵਿੱਚ ਆਇਆ ਕਿ ਕੁਛ ਇੱਕ ਐਕਸਪੋਜ਼ ਵੀ ਕੀਤਾ ਜਾ ਰਿਹਾ ਜੀ ਝੂਠੇ ਰੈਫਿਊਜੀਜ਼ ਜਿਹੜੇ ਇਸ ਵੇਲੇ ਉੱਥੇ ਲੁਕੇ ਹੋਏ ਸਨ ਜਾਂ ਹੁਣ ਆਈਸ ਦੇ ਕਾਬੂ ਦੇ ਵਿੱਚ ਆ ਚੁੱਕੇ ਨੇ ਜੀ।
ਨਹੀਂ ਯਾਰ, ਇੱਦਾਂ ਇਹ ਮਹਿਸੂਸ ਕੀਤਾ ਜਾ ਰਿਹਾ, ਤੁਹਾਡੀ ਗੱਲ ਇਹ ਆਬਜ਼ਰਵੇਸ਼ਨ ਹੈ ਕਿ ਵੀ ਵੈਸੇ ਅਸਲ ਦੇ ਵਿੱਚ ਜਿਹੜੇ ਲੋਕ ਇਹ ਰਿਫਿਊਜੀ ਕਲੇਮ ਕਰਦੇ ਆ ਜਾਂ ਕਰਦੀਆਂ ਵੀ ਉਹ ਰਿਫਿਊਜੀ ਵਾਲੀ ਕੋਈ ਗੱਲ ਨਹੀਂ ਹੁੰਦੀ।
ਹੂੰ
ਵੀ ਜਿਹੜੇ ਖਤਰੇ ਦੀ ਦਾਸਤਾਨ ਉਹ ਘੜਦੇ ਆ ਜਾਂ ਘੜਦੀਆਂ ਜਾਂ ਦੱਸਦੇ ਆ ਜਾਂ ਦੱਸਦੀਆਂ ਵੀ ਅਸਲ ਦੇ ਵਿੱਚ ਖਤਰੇ ਵਾਲੀ ਕੋਈ ਗੱਲ ਨਹੀਂ ਹੁੰਦੀ।
ਹੂੰ
ਅੱਛਾ, ਇਹਨੂੰ ਪਰ ਹੁਣ ਸਾਬਤ ਕਿੱਦਾਂ ਕੋਈ ਕਰੇ, ਹਨਾ ਜੀ, ਵੀ ਉਹ ਹੁਣ ਬੇਨਕਾਬ ਪਹਿਲਾਂ ਤੇ ਇੱਕਾ ਦੁੱਕਾ ਹੁੰਦੇ ਸੀ, ਪਰ ਹੁਣ ਜਦੋਂ ਇਹ ਪਿਛਲੇ ਅੱਠ ਮਹੀਨਿਆਂ ਤੋਂ ਜਹਾਜ਼ ਭਰ ਭਰ ਕੇ ਜਾ ਰਹੇ ਆ ਨਾ, ਪੰਜਾਬ ਨੂੰ ਚੱਲ ਗਏ, ਭਾਰਤ ਉੱਧਰ ਚੱਲ ਗਏ, ਦਿੱਲੀ ਨੂੰ, ਕੱਲ੍ਹ ਪਰਸੋਂ ਹੀ ਭੇਜਿਆ ਇੱਕ ਤਾਂ ਇੱਕ ਸੌ ਬੱਤੀਆਂ ਵਾਲਾ।
ਹੂੰ ਹੂੰ
ਪਰ ਦੂਸਰੇ ਪਾਸੇ ਇਹ ਹੈ ਜੀ ਵੀ ਸਿਚੁਏਸ਼ਨ ਹੁਣ ਇਹ ਬਣੀ ਆ ਵੀ ਇਸ ਵੇਲੇ ਉਹ ਕੋਈ ਪਰਵਾਹ ਹੀ ਨਹੀਂ ਕੀਤੀ ਜਾ ਰਹੀ, ਪੁੱਛਿਆ ਹੀ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਦੀ, ਹਨਾ।
ਬਿਲਕੁਲ ਬਿਲਕੁਲ ਜੀ। ਹੂੰ
ਤੇ ਫੜ ਫੜ ਕੇ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਅਜੇ ਵੀ ਕੈਂਪਾਂ ਦੇ ਵਿੱਚ ਮੌਜੂਦ ਆ, ਤੇ ਇਹ ਜਿਹੜੇ ਜਹਾਜ਼ ਭਰ ਭਰ ਕੇ ਜਾ ਰਹੇ ਆ ਨਾ, ਵੀ ਹੁਣ ਇਹਨਾਂ ਦੇ ਵਿੱਚ ਜਿਹੜੇ ਉਹ ਰਿਫਿਊਜੀ ਤੇ ਰਿਫਿਊਜਣਾ ਬਹੁਤ ਵੱਡੀ ਗਿਣਤੀ ਦੇ ਵਿੱਚ ਆ, ਜਿਹੜੇ ਜਿਨ੍ਹਾਂ ਨੇ ਕਿ ਜਾਣੀ ਕਿ ਇੱਦਾਂ ਕਲੇਮ ਕਰਨ ਦੀ ਕੋਸ਼ਿਸ਼ ਕੀਤੀ ਉੱਥੇ, ਹਨਾ।
ਜੀ
ਪਰ ਜਦੋਂ ਜਹਾਜ਼ ਭਰ ਕੇ ਆਰਾਮ ਨਾਲ ਉਹਨਾਂ ਦੇ ਦੇਸ਼ ਵਿੱਚ ਜਾ ਕੇ ਉਤਰ ਜਾਂਦਾ ਤੇ ਉੱਥੇ ਬੜਾ ਵਧੀਆ ਜਾ ਕੇ ਉਹਨਾਂ ਨਾਲ ਜਾਣੀ ਕਿ ਪਰਿਵਾਰਾਂ ਦੇ ਵਿੱਚ ਠੀਕ ਠਾਕ ਉਹਨਾਂ ਦਾ ਜੀਵਨ ਚੱਲਣਾ ਸ਼ੁਰੂ ਹੋ ਜਾਂਦਾ। ਇਹਦੇ ਤੋਂ ਇਹਨਾਂ ਨੇ ਵੈਸਟਰਨ ਕੰਟਰੀਜ਼ ਨੂੰ ਇਹ ਸਮਝ ਲੱਗ ਰਹੀ ਆ ਵੀ ਵਾਕਈ ਇਹ ਜਿਹੜੇ ਕੇਸ ਸਾਰੇ ਝੂਠੇ ਸੀਗੇ, ਵੀ ਅਸਲ 'ਚ ਤਾਂ ਇਹਨਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ, ਹਨਾ।
ਬਿਲਕੁਲ।
ਵੀ ਇਹ ਸਾਰੇ ਇਕਨੋਮਿਕ ਰਿਫਿਊਜੀ ਆ, ਵੀ ਇਹ ਮਚਲੇਪਨ ਦੇ ਵਿੱਚ ਕੇਸ ਜਿਹੜੀਆਂ ਕਹਾਣੀਆਂ ਘੜ ਘੜ ਕੇ ਇੱਦਾਂ ਕੀਤੀਆਂ ਜਾ ਰਿਹਾ। ਤੇ ਇਹ ਜਿਹੜਾ ਜੀ ਵੀ ਇੱਕ ਪਾਸੇ ਚਲੋ ਤਰਾਸਦੀ ਹੈ, ਪਰਿਵਾਰਾਂ ਦੇ ਵਿੱਚ ਬੜਾ ਦੁੱਖ ਹੈ, ਪਰ ਇਹਨਾਂ ਦੇਸ਼ਾਂ ਦੇ ਵਿੱਚ ਇਹ ਜਾਣੀ ਕਿ ਜਿਹੜੇ ਗਵਰਨਮੈਂਟ ਦੇ ਅਫੀਸ਼ੀਅਲਸ ਆ ਉਹ ਇਹ ਚੀਜ਼ਾਂ ਨੂੰ ਨੋਟ ਕਰ ਰਹੇ ਆ, ਰੀਡ ਕਰ ਰਹੇ ਆ, ਪੜ੍ਹ ਰਹੇ ਆ, ਨਾਲ ਦੀ ਨਾਲ ਦੇਖ ਰਹੇ ਆ ਵੀ ਇਹ ਹੁਣ ਬੇਨਕਾਬ ਹੁੰਦੀਆਂ ਜਾ ਰਹੀਆਂ ਉਹ ਗੱਲਾਂ ਜਿਹੜਾ ਰਿਫਿਊਜੀਆਂ ਦੀਆਂ ਕਹਾਣੀਆਂ ਘੜ ਘੜ ਕੇ ਜਾਣੀ ਕਿ ਲੋਕ ਟਿਕਣ ਦੀ ਕੋਸ਼ਿਸ਼ ਕਰਦੇ ਸੀ। ਉਹ ਗੁਰੂ ਸਾਹਿਬਾਂ ਦੇ ਜੀ ਵੀ ਉੱਥੋਂ ਸਾਹਿਬਜ਼ਾਦੇ ਦੇ ਸ਼ਹੀਦੀ ਅਸਥਾਨ ਤੋਂ ਆਪਾਂ ਨਕਲੀ ਚਿੱਠੀ ਖਰੀਦ ਲਈ ਵੀ ਖਤਰਾ ਬਹੁਤ ਵੱਡਾ ਹੋ ਗਿਆ ਜੀ, ਹਨਾ।
ਹੂੰ
ਇੱਦਾਂ ਦੇ ਡਰਾਮੇ ਜਿਹੜੇ ਆ ਕਹਿ ਲਓ ਵੀ ਲੋਕਾਂ ਨੇ ਇੰਡਸਟਰੀਆਂ ਬਣਾਈਆਂ ਹੋਈਆਂ, ਆਪਣੇ ਬਿਜ਼ਨਸ ਜਿਹੜੇ ਆ ਚਲਾਉਣ ਦੀਆਂ ਇਹ ਟੈਕਨੀਕਸ ਬਣਾਈਆਂ ਹੋਈਆਂ, ਬਿਜ਼ਨਸ ਮਾਡਲ ਹੈ ਵੀ ਚਿੱਠੀਆਂ ਵੇਚੋ, ਕਾਗਜ਼ ਵੇਚੋ, ਜਿਹਦੇ ਨਾਲ ਕਿ ਇੱਦਾਂ ਟਿਕਾਅ ਹੋ ਸਕੇ। ਸੋ ਇਹ ਸਭ ਕੁਝ ਜਿਹੜਾ ਜੀ ਪਿਛਲੇ ਸਮੇਂ ਤੋਂ ਝੂਠ ਦੇ ਪਲੰਦੇ ਚੱਲਦੇ ਆ ਰਹੇ ਆ। ਹੁਣ ਇਹ ਆਪਣੇ ਆਪ ਦੇ ਵਿੱਚ ਵੀ ਇਹ ਜਹਾਜ਼ ਭਰ ਭਰ ਕੇ ਜਿਹੜੇ ਉਹ ਲੋਕ ਵਾਪਸ ਭੇਜੇ ਜਾ ਰਹੇ ਆ ਤੇ ਉੱਥੇ ਜਾ ਕੇ ਬੜਾ ਸੋਹਣਾ ਉਹਨਾਂ ਦਾ ਪਰਿਵਾਰਾਂ ਦੇ ਵਿੱਚ ਉੱਥੇ ਆਪੋ ਆਪਣੇ ਦੇਸ਼ਾਂ ਦੇ ਵਿੱਚ ਟਿਕਾਊ ਹੋ ਜਾਂਦਾ ਜਾ ਕੇ, ਵੀ ਜਾਨ ਨੂੰ ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਇਹ ਸਾਬਤ ਹੀ ਹੋ ਰਿਹਾ ਜੀ।
ਚੌਧਰੀ ਸਾਹਿਬ, ਕੈਨੇਡਾ ਦੀ ਪਾਪੂਲੇਸ਼ਨ ਗਰੋਥ ਥੋੜ੍ਹੀ ਜਿਹੀ ਘੱਟ ਚੁੱਕੀ ਹੈ ਇਮੀਗ੍ਰੇਸ਼ਨ ਦੇ ਮਹਾ ਕੱਟ ਦੇ ਨਾਲ, ਚਾਹੇ ਉਹ ਸਟੂਡੈਂਟਸ ਹੋਣ, ਚਾਹੇ ਉਹ ਵਰਕ ਹੋਵੇ, ਚਾਹੇ ਉਹ ਪੀ ਆਰ ਹੋਣ, ਕੁਛ ਕੁ ਇਮੀਗ੍ਰੇਸ਼ਨ ਦੀ ਕਟੌਤੀ ਦੇ ਨਾਲ ਨੁਕਸਾਨ ਵੀ ਹੋ ਰਿਹਾ ਜੀ।
ਨਹੀਂ, ਪਿਛਲੇ ਨਾ ਕਾਫੀ ਲੰਬੇ ਸਮੇਂ ਤੋਂ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਵੀ ਕੈਨੇਡਾ ਦੇ ਵਿੱਚ ਇਹ ਗੱਲ ਹੀ ਆਮ ਚੱਲਦੀ ਸੀ ਵੀ ਇੱਥੋਂ ਦੀ ਜਿਹੜੀ ਆਪਣੇ ਪਾਪੂਲੇਸ਼ਨ ਆ ਵੀ ਉਹ ਤੇ ਘੱਟ ਰਹੀ ਹੈ, ਇਸੇ ਕਰਕੇ ਇਹ ਇਮੀਗ੍ਰੇਸ਼ਨ ਦੇ ਗੇਟ ਜਿਹੜੇ ਆ ਉਹ ਖੋਲ੍ਹੇ ਹੋਏ ਸੀਗੇ ਜਾਂ ਸਦਾ ਹੀ ਕਹਿ ਲਓ ਵੀ ਖੁੱਲ੍ਹੇ ਹੀ ਸੀਗੇ।
ਹੂੰ
ਉਹਦੇ ਨਾਲ ਤੇ ਇੱਕ ਤਾਂ ਮੁਲਕ ਦੀ ਜਿਹੜੀ ਪਾਪੂਲੇਸ਼ਨ ਵੱਧਦੀ ਸੀ। ਅੱਛਾ, ਪਾਪੂਲੇਸ਼ਨ ਵਧਣ ਦਾ ਮਤਲਬ ਇਹ ਸੀਗਾ ਵੀ ਜਿਹੜੇ ਕੰਜ਼ਿਊਮਰਸ ਆ ਵੀ ਉਹ ਵੱਧ ਰਹੇ ਆ, ਤੇ ਜਿੰਨਾ ਜਾਣੀ ਕਿ ਪ੍ਰੋਡਕਸ਼ਨ ਹੋ ਰਹੀ ਆ ਕੰਟਰੀਜ਼ ਦੇ ਵਿੱਚ, ਜਿੰਨੀਆਂ ਆਈਟਮਸ ਨੇ ਵੀ ਉਹਨਾਂ ਦੇ ਗਾਹਕ ਜਿਹੜੇ ਆ ਉਹ ਵੱਧ ਰਹੇ ਆ, ਤੇ ਇੱਕ ਤਰੀਕੇ ਦੇ ਨਾਲ ਜਿਹੜੀ ਇਕੋਨੋਮੀ ਆ ਉਹਨੂੰ ਚੱਲਦਾ ਰੱਖਣ ਦੇ ਵਿੱਚ ਸਹਾਇਤਾ ਮਿਲਦੀ ਆ।
ਹੂੰ ਹੂੰ
ਭਾਵੇਂ ਕਿ ਇਮੀਗ੍ਰੇਸ਼ਨ ਵਧਣ ਦੇ ਨਾਲ ਜਦੋਂ ਪਾਪੂਲੇਸ਼ਨ ਵੱਧਦੀ ਆ ਬੇਢੱਬੀ, ਤੇ ਵੀ ਪ੍ਰੈਸ਼ਰ ਤਾਂ ਜਾਣੀ ਕਿ ਵੀ ਐਜੂਕੇਸ਼ਨ ਸਿਸਟਮ 'ਤੇ ਵੀ ਪੈਂਦਾ, ਹੈਲਥ ਸਿਸਟਮ 'ਤੇ ਵੀ ਪੈਂਦਾ। ਫਿਰ ਜਿਹੜੇ ਆਉਂਦੇ ਆ ਆਉਂਦੀਆਂ ਆਉਣ ਤੋਂ ਪਹਿਲਾਂ ਜਾਣੀ ਕਿ ਡਾਕਟਰੀ ਹੋਣੀ ਹੋਵੇ ਤੇ ਤੰਦਰੁਸਤ ਆਪਾਂ ਬਹੁਤ ਹੁੰਦੇ ਹਾਂ, ਆ ਕੇ ਇੱਥੇ ਟੱਚੀ ਟੁੱਚੀ ਰੱਖ ਕੇ ਫਿਰ ਕਿਹੜਾ ਰੋਗ ਆ ਜਿਹੜਾ ਆਪਾਂ ਗਿਣਾਉਣਾ ਸ਼ੁਰੂ ਨਹੀਂ ਕਰਦੇ, ਫਿਰ ਆਪਾਂ ਬਿਮਾਰ ਬਹੁਤ ਹੋ ਜਾਂਦੇ ਜਦੋਂ ਇਮੀਗ੍ਰੇਸ਼ਨ ਵਾਲਾ ਕੰਮ ਮੁੱਕ ਜਾਏ।
ਹੂੰ
ਫਿਰ ਆਪਾਂ ਨੂੰ ਪੈਨਸ਼ਨ ਵੀ ਚਾਹੀਦੀ ਹੁੰਦੀ ਹੈ, ਇਹ ਵੀ ਆਮ ਤੌਰ ਤੇ ਹੁੰਦਾ ਹੈ। ਸੋ ਇਹਨਾਂ ਤਰੀਕਿਆਂ ਦੇ ਵਿੱਚ ਜਾਣੀ ਕਿ ਵੀ ਸਭ ਕੁਝ ਦੇ ਚੱਲਦਿਆਂ ਇਹ ਮਹਿਸੂਸ ਕੀਤਾ ਜਾਂਦਾ ਹੁੰਦਾ ਵੀ ਜਿੰਨੀ ਵੱਡੀ ਤਾਦਾਦ ਦੇ ਵਿੱਚ ਜਾਣੀ ਕਿ ਵੀ ਇਹਨਾਂ ਕੰਟਰੀਜ਼ ਦੇ ਵਿੱਚ ਇਹ ਇਕੋਨਮੀ ਆ, ਉਹਨੂੰ ਚੱਲਦਾ ਰੱਖਣ ਦੇ ਲਈ ਇਹ ਇਮੀਗ੍ਰੇਸ਼ਨ ਦਾ ਬਹੁਤ ਵੱਡਾ ਰੋਲ ਹੈ। ਇਸੇ ਕਰਕੇ ਹੀ ਇਹ ਜਿਹੜਾ ਆਪਾਂ ਦੇਖਦੇ ਸੀ ਕਿ ਪਿੱਛੇ ਜਿਹੜਾ ਆਹ ਹੁਣ ਇਕੱਤੀ ਅਗਸਤ ਲੰਘ ਕੇ ਗਈ ਹੈ ਨਾ, ਉਦੋਂ ਤੱਕ ਵੀ ਜਾਣੀ ਕਿ ਬਾਈ ਲੱਖ ਲੋਕ ਅਜੇ ਵੀ, ਭਾਵੇਂ ਕੈਨੇਡਾ ਦੇ ਵਿੱਚ ਜਿੰਨੇ ਮਰਜ਼ੀ ਆਪਾਂ ਨੁਕਸ ਕੱਢ ਲਈਏ, ਅੱਜ ਵੀ ਬਾਈ ਲੱਖ ਲੋਕ ਅਪਲਾਈ ਕਰਕੇ ਵੇਟ ਕਰ ਰਹੇ ਵੀ ਸਾਨੂੰ ਉੱਥੇ ਪੈਰ ਰੱਖਣ ਦਾ ਮੌਕਾ ਮਿਲ ਜਾਵੇ ਕੈਨੇਡਾ ਦੇ ਵਿੱਚ।
ਵਾਓ, ਬਾਈ ਲੱਖ। ਹੂੰ
ਸੋ ਇਹ ਤੋਂ ਇਹ ਪਤਾ ਲੱਗਦਾ ਵੀ ਜਿੰਨੇ ਮਰਜ਼ੀ ਕੈਨੇਡਾ ਦੇ ਮਾੜੇ ਹਾਲਾਤ ਹੋਣ, ਜਿੰਨੀਆਂ ਮਰਜ਼ੀ ਸਾਨੂੰ ਸ਼ਿਕਾਇਤਾਂ ਹੋਣ, ਪਰ ਇਸ ਧਰਤੀ ਦੇ ਐਸੇ ਟੁਕੜੇ ਹੈਗੇ ਜਿੱਥੇ ਸਾਡੇ ਤੋਂ ਵੱਧ ਦੁਖੀ ਲੋਕ ਆ। ਬਾਈ ਲੱਖ ਲੋਕ ਹਰ ਵੇਲੇ ਤੁਸੀਂ ਦੇਖੋਗੇ ਵੀ ਕੈਨੇਡਾ ਨੂੰ ਆਉਣ ਦੇ ਲਈ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਅਪਲਾਈ ਕਰਕੇ ਬੈਠੇ ਆ।
ਹੂੰ
ਸੋ ਉਹਦੇ ਵਿੱਚ ਹੁਣ ਦੇਖੋ ਵੀ ਪਹਿਲਾਂ ਜਿਹੜਾ ਇਹ ਸਟੱਡੀ ਪਰਮਿਟ ਦਾ, ਵਰਕ ਪਰਮਿਟ ਦਾ, ਵਿਜ਼ਟਰ ਵੀਜ਼ਾ ਦਾ ਬੇਢੱਬਾ ਜਿਹਾ ਕੰਮ ਚੱਲਿਆ, ਉਹਦੇ ਨਾਲ ਫਿਰ ਜਿਹੜਾ ਜੀ ਵੀ ਕਾਫੀ ਖਿਲਾਰੇ ਇਸ ਮੁਲਕ ਦੇ ਵਿੱਚ ਪੈ ਗਏ ਸੀਗੇ, ਜਿਹਦੇ ਵਿੱਚ ਆਪਾਂ ਦੇਖਿਆ ਵੀ ਇੱਥੇ ਫਿਰ ਕਰਪਸ਼ਨ ਜਿਹੜੀ ਆ ਕਿੰਨੀ ਵੱਧ ਗਈ ਸੀ, ਐਲ ਐਮ I A ਤੇ ਆਪਾਂ ਸਭ ਕੁਝ ਦੇਖਿਆ ਹੀ ਆ ਭੈਣ ਭਰਾਵਾਂ ਨੇ। ਅੱਛਾ, ਉਸੇ ਲਿਹਾਜ਼ ਨਾਲ ਜਾਣੀ ਕਿ ਕੁੱਲ ਮਿਲਾ ਕੇ ਵੀ ਤਰ੍ਹਾਂ ਤਰ੍ਹਾਂ ਦੀ ਜਿਹੜੀ ਆਹ ਘਰਾਂ ਦੀ ਥੋੜ ਆ ਗਈ ਹੈ ਜੀ।
ਹੂੰ
ਫਿਰ ਇੱਥੇ ਆਈ ਇਨਫਲੇਸ਼ਨ ਬਹੁਤ, ਮਹਿੰਗਾਈ ਬਹੁਤ ਹੋ ਗਈ, ਗੱਲ ਮਤਲਬ ਅਫੋਰਡ ਕਰਨੀ ਲਾਈਫ ਜਿਹੜੀ ਆ ਉਹ ਬਹੁਤ ਔਖੀ ਹੋ ਗਈ। ਜਦੋਂ ਜਾਣੀ ਕਿ ਇੰਨੀਆਂ ਤੰਗੀਆਂ ਦੇਸ਼ ਦੇ ਵਿੱਚ ਰਹਿੰਦੇ ਲੋਕਾਂ ਨੇ ਮਹਿਸੂਸ ਕੀਤੀਆਂ ਤੇ ਨੈਚੁਰਲੀ ਫਿਰ ਗਵਰਨਮੈਂਟ ਤੇ ਪ੍ਰੈਸ਼ਰ ਪਿਆ ਵੀ ਇਹ ਕੀ ਕਰ ਰਹੇ ਹੋ ਤੁਸੀਂ, ਦੇਸ਼ ਦਾ ਸੱਤਿਆਨਾਸ਼ ਹੀ ਕਰੀ ਤੁਰੀ ਜਾ ਰਹੇ ਹੋ, ਜਹਾਜ਼ ਭਰ ਕੇ ਉੱਧਰੋਂ, ਜਹਾਜ਼ ਭਰ ਕੇ ਇੱਧਰੋਂ, ਤੁਸੀਂ ਦੇਖ ਹੀ ਨਹੀਂ ਰਹੇ ਵੀ ਇਹਨਾਂ ਜਹਾਜ਼ਾਂ ਦੇ ਵਿੱਚ ਆਉਂਦਾ ਕੀ ਹੈ। ਡੋਨਲਡ ਟਰੰਪ ਸਾਹਿਬ ਤੇ ਕਹਿ ਰਹੇ ਸੀ ਵੀ ਜੇਲ੍ਹਾਂ ਦੇ ਵਿੱਚੋਂ ਆ ਰਹੇ ਸੀ ਲੋਕ, ਜਾਂ ਫਿਰ ਪਾਗਲਖਾਨਿਆਂ ਦੇ ਵਿੱਚੋਂ ਲੋਕ ਆ ਰਹੇ ਸੀ। ਇਹ ਜਿਹੜੇ ਕੰਟਰੀ ਹੈ ਇਹਨਾਂ ਨੂੰ ਆਪੇ ਹੀ ਬਰਬਾਦ ਕਰ ਰਹੀਆਂ ਇਹਨਾਂ ਦੀਆਂ ਸਰਕਾਰਾਂ। ਯੂਰਪ ਤੇ ਵੀ ਉਹਨਾਂ ਨੇ ਦੋਸ਼ ਲਾਇਆ ਕਿ ਉੱਥੇ ਦੀਆਂ ਸਰਕਾਰਾਂ ਵੀ ਜਿਹੜੀਆਂ ਵੀ ਉਹ ਬਹੁਤ ਨਾਈਸ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਆ, ਤੇ ਉਹਦੇ ਵਿੱਚ ਲੇਕਿਨ ਕਿ ਆਪਣੇ ਦੇਸ਼ਾਂ ਦਾ ਹੀ ਸੱਤਿਆਨਾਸ਼ ਉਹ ਕਰਵਾਈ ਜਾ ਰਹੇ ਇੱਦਾਂ ਦੀ ਬੇਢੱਬੀ ਇਮੀਗ੍ਰੇਸ਼ਨ ਦੇ ਨਾਲ, ਕਿ ਵਿਦੇਸ਼ਾਂ ਦੀਆਂ ਜੇਲ੍ਹਾਂ ਖਾਲੀ ਹੋ ਗਈਆਂ, ਵਿਦੇਸ਼ਾਂ ਦੇ ਪਾਗਲਖਾਨੇ ਜਿਹੜੇ ਖਾਲੀ ਹੁੰਦੇ ਜਾ ਰਹੇ, ਤੇ ਸਾਡੇ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਜਿਹੜੇ ਉਹ ਵੱਧਦੇ ਜਾ ਰਹੇ। ਸੋ ਕੁੱਲ ਮਿਲਾ ਕੇ ਜਿਹੜਾ ਜੀ ਵੀ ਇਹ ਸਮਝ ਹੁਣ ਇਹ ਲੱਗ ਰਹੀ ਆ ਵੀ ਕੈਨੇਡਾ ਦੀ ਸਰਕਾਰ ਤੇ ਜਦੋਂ ਪ੍ਰੈਸ਼ਰ ਪਿਆ ਨਾ, ਤੇ ਇਮੀਗ੍ਰੇਸ਼ਨ ਉਹਨਾਂ ਨੇ ਹੁਣ ਘਟਾਈ ਹੈ, ਪਰਮਾਨੈਂਟ ਇਮੀਗ੍ਰੇਸ਼ਨ ਵੀ ਘਟਾਈ ਹੈ, ਨਾਲ ਉਹਦੇ ਪਰ ਜਿਹੜਾ ਵਰਕ ਪਰਮਿਟ ਆਪਾਂ ਦੇਖਿਆ ਵੀ ਉਹ ਬੜੇ ਘੱਟ ਗਏ ਹੈ, ਵਿਜ਼ਿਟਰ ਵੀਜ਼ਾ ਬਹੁਤ ਵੱਡੀ ਹੱਦ ਦੇ ਵਿੱਚ ਜਿਹੜਾ ਜੀ ਵੀ ਹੁਣ ਘੱਟ ਚੁੱਕਾ ਹੈ, ਸਟੱਡੀ ਪਰਮਿਟ ਤੇ ਲਗਭਗ ਬੰਦ ਹੀ ਹੈ।
ਹੂੰ ਹੂੰ
ਸੋ ਉਸ ਲਿਹਾਜ਼ ਨਾਲ ਕਿਤੋਂ ਕਿਤੋਂ ਲੋਕ ਥੋੜ੍ਹੇ ਬਹੁਤੇ ਜਿਹੜੇ ਆ ਉਹ ਆ ਰਹੇ ਆ, ਪਰ ਕੁੱਲ ਮਿਲਾ ਕੇ ਆਪਾਂ ਦੇਖਦੇ ਹਾਂ ਵੀ ਕੈਨੇਡਾ ਦੀ ਜਿਹੜੀ ਪਾਪੂਲੇਸ਼ਨ ਹੈ ਪਹਿਲਾਂ ਜਿਹੜੀ ਕਿ ਵੀ ਇਹ ਕਿਤੇ ਕਿਤੇ ਜਾਣੀ ਕਿ ਛੇਆਂ ਕੁ ਮਹੀਨਿਆਂ ਦੇ ਵਿੱਚ ਹੀ ਅਰਸ਼ ਚਾਰ ਲੱਖ ਤੋਂ ਵੱਧ ਲੋਕ ਨਵੇਂ ਆ ਜਾਂਦੇ ਸੀ ਇਸ ਦੇਸ਼ ਦੇ ਵਿੱਚ।
ਜੀ।
ਪਰ ਹੁਣ ਜਿਹੜੇ ਆ ਵੀ ਇਸ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਪਝੱਤਰ ਕੁ ਹਜ਼ਾਰ ਦੇ ਕਰੀਬ ਹੀ ਲੋਕ ਨਵੇਂ ਜਿਹੜੇ ਆਏ ਆਏ ਆ ਜੀ ਕੈਨੇਡਾ ਦੇ ਵਿੱਚ। ਤੇ ਫਿਰ ਦੇਖਿਆ ਜਾ ਰਿਹਾ ਵੀ ਜਿਹੜੀ ਪਾਪੂਲੇਸ਼ਨ ਆ ਉਹ ਸਾਡੀ ਲਗਭਗ ਜਿਹੜੀ ਆ ਉਹ ਖੜੋਤ ਦੇ ਵਿੱਚ ਹੈ ਕੈਨੇਡਾ ਦੇ ਵਿੱਚ, ਕਿਉਂਕਿ ਜਨਮ ਦਰ ਤਾਂ ਉਹ ਘਟਣ ਵਾਲੀ ਆ, ਵਧਣ ਵਾਲਾ ਹੈ ਹੀ ਨਹੀਂ ਹੈ, ਤੇ ਵਿਦੇਸ਼ਾਂ ਤੋਂ ਲੋਕ ਆ ਨਹੀਂ ਰਹੇ। ਤੇ ਜਿੰਨੀ ਤੇਜ਼ੀ ਨਾਲ ਜਾਣੀ ਕਿ ਪਿਛਲੇ ਚਾਰ ਕੁ ਸਾਲਾਂ ਦੇ ਵਿੱਚ ਪਾਪੂਲੇਸ਼ਨ ਜਿਹੜੀ ਸਾਡੇ ਦੇਸ਼ ਦੀ ਵਧੀ ਸੀ, ਉਹਦੇ ਵਿੱਚ ਖੜੋਤ ਆ ਚੁੱਕੀ ਹੈ ਜੀ।
ਜੀ ਹੂੰ ਜੌਹਲ ਸਾਹਿਬ, ਐਡਮਿੰਟਨ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਇਆ ਜੀ।
ਕਤਲ ਹੋਇਆ ਜੀ। ਵੈਸੇ ਇੱਕ ਪਾਸੇ ਆਪਾਂ ਕਹਿੰਦੇ ਵੀ ਬਾਈ ਲੱਖ ਲੋਕ ਆਉਣ ਨੂੰ ਤਰਸ ਰਹੇ ਆ, ਸਦਾ ਹੀ ਲੱਖਾਂ ਲੋਕ ਕੈਨੇਡਾ ਆਉਣ ਨੂੰ ਤਰਸ ਰਹੇ ਆ, ਪਰ ਫਿਰ ਜਾਣੀ ਕਿ ਲੱਗਦਾ ਹੁੰਦਾ ਵੀ ਇੱਥੇ ਜਾ ਕੇ ਜਿੱਦਾਂ ਦੇ ਉਹ ਚੰਦ ਚਾੜਦੇ ਆ, ਜਿੱਦਾਂ ਦੇ ਚੰਦ ਚਾੜਦੀਆਂ ਆ, ਵੀ ਉਹਦੇ ਤੋਂ ਲੱਗਦਾ ਹੁੰਦਾ ਵੀ ਸਾਡੀ ਜਿਹੜੀ ਦੌੜ ਆ ਨਾ ਵੀ ਦੇਸ਼ ਬਦਲਣ ਵੱਲ ਜ਼ਿਆਦਾ ਜ਼ੋਰ ਲਾਇਆ ਹੋਇਆ ਆਪਾਂ ਅੰਨੇ ਵਾਹ, ਜਾਣੀ ਕਿ ਮਹਿਰੂਆਂ ਵਾਂਗੂ ਜਿੱਦਾਂ ਵੀ ਦੇਸ਼ ਬਦਲਣਾ, ਦੇਸ਼ ਬਦਲਣ ਨਾਲ ਹੀ ਸਵਰਗ ਮਿਲ ਜਾਣਾ।
ਬਿਲਕੁਲ।
ਪਰ ਜਿਹੜੀਆਂ ਤਬੀਅਤਾਂ ਪੱਕੀਆਂ ਹੋਈਆਂ ਆਦਤਾਂ ਆ, ਜਦੋਂ ਆਪਾਂ ਉਹ ਨਹੀਂ ਬਦਲਦੇ, ਕਿਉਂਕਿ ਕਿਤੇ ਵੀ ਸਾਡਾ ਦੁਨੀਆ 'ਚ ਸਵਰਗ ਜਾਂ ਨਰਕ ਸਾਡੀਆਂ ਆਪਣੀਆਂ ਆਦਤਾਂ, ਸਾਡੇ ਆਪਣੇ ਐਕਸ਼ਨਸ ਕਰਕੇ ਹੁੰਦਾ ਆਮ ਤੌਰ ਤੇ। ਜਿੰਨਾ ਮਰਜ਼ੀ ਆਪਣੀ ਸਰਕਾਰਾਂ ਦਾ ਵੀ ਨੁਕਸ ਕੱਢੀਏ, ਪੁਲਿਸਾਂ ਦਾ ਵੀ ਕੱਢੀਏ, ਭ੍ਰਿਸ਼ਟਾਚਾਰਾਂ ਦਾ ਵੀ ਕੱਢੀਏ, ਤੇ ਪਰ ਜਾਣੀ ਕਿ ਕਿਤੇ ਨਾ ਕਿਤੇ ਆਪਣੇ ਐਕਸ਼ਨ ਆ ਜਿਹੜੇ, ਉਹਨੂੰ ਅਸੀਂ ਰਿਸਪੌਂਸੀਬਲ ਕਰਨ ਦੇ ਵਿੱਚ ਫੇਲ ਹੋ ਜਾਂਦੇ ਆ ਵੀ ਮੇਰਾ ਵੀ ਕੋਈ ਕਸੂਰ ਹੋਣਾ, ਹਨਾ। ਪਰ ਹੁਣ ਆਪਣੇ ਦੇਸ਼ਾਂ 'ਚ ਚਲੋ ਪੁਲਿਸਾਂ ਮਾੜੀਆਂ, ਸਰਕਾਰਾਂ ਮਾੜੀਆਂ, ਭ੍ਰਿਸ਼ਟਾਚਾਰ ਸਭ ਕੁਝ ਬੁਰਾ, ਅਸੀਂ ਸੋਨੇ ਦੇ ਸੀ।
ਹੂੰ
ਅਸੀਂ ਹੁਣ ਸੋਨੇ ਦੇ ਸਾਰੇ ਇੱਥੇ ਆਏ ਤੇ ਆਈਆਂ, ਪਰ ਜਿਨ੍ਹਾਂ ਨੂੰ ਫਿਰ ਇੱਥੇ ਆ ਕੇ ਵੀ ਸਵਰਗ ਨਹੀਂ ਮਿਲਿਆ, ਨਰਕ ਮਿਲਿਆ, ਤੇ ਫਿਰ ਹੁਣ ਇੱਥੇ ਕਿਹੜੀ ਸਰਕਾਰ ਮਾੜੀ ਆ, ਕਿਹੜੀ ਪੁਲਿਸ ਉਹਨਾਂ ਨੂੰ ਰੋਕਦੀ ਆ, ਕਿਹੜਾ ਜਾਣੀ ਕਿ ਇੱਥੇ ਇਹੋ ਜਿਹਾ ਹਾਲਾਤ ਆ ਜਿਹਦੇ ਵਿੱਚ ਉਹਨਾਂ ਨੂੰ ਜਾਣੀ ਕਿ ਉਹਦਾ ਉਹਨਾਂ ਦਾ ਜ਼ੋਰ ਨਹੀਂ ਚੱਲ ਰਿਹਾ ਵੀ ਉਹ ਸਿੱਧੇ ਹੋ ਕੇ ਹੁਣ ਮਨੁੱਖ ਵਾਂਗੂ ਮਨੁੱਖਾ ਜ਼ਿੰਦਗੀ ਨਹੀਂ ਜੀ ਸਕਦੇ ਜਾਂ ਸਕਦੀਆਂ।
ਹੂੰ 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 ਹੂੰ
ਤੇ ਇਸ ਕਰਕੇ ਇੱਥੇ ਚਾੜੇ ਜਾ ਰਹੇ ਲੋਕਾਂ ਵੱਲੋਂ ਚੰਦਾਂ ਤੋਂ ਲੱਗਦਾ ਵੀ ਅਸਲ ਦੇ ਵਿੱਚ ਆਪੋ ਆਪਣੇ ਦੇਸ਼ਾਂ ਦੇ ਵਿੱਚ ਨਰਕ ਵਾਲਾ ਮਾਹੌਲ ਜੇ ਹੈ ਤੇ ਉਹਦੇ ਵਿੱਚ ਸਾਰਾ ਕਸੂਰ ਉੱਥੋਂ ਦੀਆਂ ਸਰਕਾਰਾਂ ਤੇ ਪੁਲਿਸਾਂ ਦਾ ਸ਼ਾਇਦ ਨਹੀਂ ਹੈ, ਸਾਡੇ ਐਕਸ਼ਨ ਉਹਦੇ ਵਿੱਚ ਰਿਸਪੌਂਸੀਬਲ ਹੈਗੇ ਨੇ। ਉਹ Canada, America, Europe, Australia, New Zealand ਇਹ ਵਿੱਚ ਵੀ ਸਾਨੂੰ ਸ਼ਾਂਤੀ ਨਾ ਮਿਲੀ ਹੋਣ ਕਰਕੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਆਪਣੇ ਐਕਸ਼ਨ ਰਿਸਪੌਂਸੀਬਲ ਹੈ ਕਿ ਵਿਅਕਤੀ ਨੂੰ ਆਪਣੀ ਜ਼ਿੰਦਗੀ 'ਚ ਨਰਕ ਮਿਲਿਆ ਕਿ ਜਾਂ ਸਵਰਗ ਮਿਲਿਆ।
ਹੂੰ
ਹੁਣ ਇਹ ਜਿਹੜੀ ਘਟਨਾ ਵਾਪਰੀ ਹੈ, ਤੁਸੀਂ ਦੇਖੋ ਵੀ ਚੌਂਤੀ ਸਾਲ ਦੀ ਯੰਗ ਕੁੜੀ ਹੈ, ਕਹ ਲਓ ਵੀ ਵਾਈਫ ਹੈ, ਉਹਦਾ ਮਰਡਰ ਉਹਦੇ ਹਸਬੈਂਡ ਨੇ ਤੇ ਉਹਦੇ ਜੇਠ ਨੇ ਰਲ ਕੇ ਕੀਤਾ ਹੈ।
ਜੀ ਹੂੰ ਓ ਹੋ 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 ਹੋ
ਕੀਤਾ ਸਵਰਗ ਵਰਗੇ ਸੁੰਦਰ ਸ਼ਹਿਰ ਐਡਮਿੰਟਨ ਦੇ ਵਿੱਚ, ਹਨਾ। ਹੁਣ ਬਾਲ ਕਿਸ਼ਨ ਹੈ, ਜੇਠ ਹੈ, ਰੋਸ਼ਨ ਲਾਲ ਹੈ, ਹਾਂਜੀ, ਇਹਨਾਂ ਦੋਨਾਂ ਭਰਾਵਾਂ ਨੇ ਰਲ ਕੇ ਇਹ ਸ਼ਾਲੂ ਨਾਂ ਦੀ ਕੁੜੀ ਦਾ ਚਾਕੂ ਮਾਰ ਕੇ ਕਤਲ ਕੀਤਾ ਐਡਮਿੰਟਨ ਦੇ ਵਿੱਚ ਪਿਛਲੇ ਐਤਵਾਰ, ਹਨਾ।
ਓ ਮਾਈ
ਸੋ ਹੁਣ ਤੁਸੀਂ ਦੇਖੋ ਵੀ ਅਸੀਂ ਇਮੀਗ੍ਰੇਸ਼ਨ ਦੇ ਕਾਨੂੰਨਾਂ ਦੀਆਂ ਧੱਜੀਆਂ ਵੀ ਉਡਾਈ ਜਾਂਦੇ ਹਾਂ, ਤੇ ਜੀ ਸਾਨੂੰ ਜੇ ਫੜ ਕੇ ਜਹਾਜ਼ 'ਚ ਪਾ ਕੇ ਵਾਪਸ ਭੇਜਣ ਲੱਗੇ ਹੋਣ ਤੇ ਫਿਰ ਉਸੇ ਵੇਲੇ ਪਿੱਟ ਸਿਆਪਾ ਪਾ ਦਿੰਦੇ ਆ ਵੀ ਹੁਣ ਸਾਨੂੰ ਨਰਕ ਵੱਲ ਕਿਉਂ ਭੇਜ ਦੇਣ ਲੱਗੇ ਹੋ, ਜਦੋਂ ਦਿੱਲੀ ਦੀਆਂ ਹਵਾਵਾਂ ਗਰਮ ਚੇਤੇ ਆਉਣ, ਹਨਾ।
ਹੂੰ
ਇੱਥੋਂ ਜਾਣ ਦਾ ਹੌਸਲਾ ਅਰਸ਼ ਉਹਦਾ ਹੀ ਪੈਂਦਾ ਜਿਹਨੂੰ ਇਹ ਪਤਾ ਵੀ ਮੈਂ ਕਦੀ ਵਾਪਸ ਮੁੜ ਕੇ ਆ ਸਕਦੀ ਹਾਂ, ਮੈਂ ਵਾਪਸ ਮੁੜ ਕੇ ਆ ਸਕਦਾ ਹਾਂ। ਜਾਂ ਤਾਂ ਪੱਕੇ ਤੌਰ ਤੇ ਜਾਣ ਦੀ ਗੱਲ ਚੱਲੇ ਤੇ ਉਸੇ ਵੇਲੇ ਜਾਣੀ ਕਿ ਮਰਗ ਤੋਂ ਵੱਧ ਸੋਗ ਨਹੀਂ ਪੈ ਜਾਂਦਾ ਪਰਿਵਾਰ ਦੇ ਵਿੱਚ, ਹਨਾ।
ਜੀ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਨਾ ਸਾਨੂੰ ਜਾਣੀ ਕਿ ਜੇ ਸਭ ਕੁਝ ਇਮੀਗ੍ਰੇਸ਼ਨ ਦਾ ਕੰਮ ਖਤਮ ਹੋ ਜੇ ਫੇਰ ਹੀ ਟਿਕਾ ਆ, ਤੇ ਉਦਾਂ ਤੇ ਚਲੋ ਫਿਰ ਆਪਾਂ ਨੂੰ ਟਿਕਾ ਆਉਣਾ ਹੀ ਕੀ ਹੈ। ਪਰ ਇਹ ਸ਼ਾਲੂ ਕੁੜੀ ਆ ਜਿਹੜਾ ਜੀ ਇਹਦਾ ਮਰਡਰ ਇਹਦੇ ਹਸਬੈਂਡ ਵੱਲੋਂ ਹੀ ਤੇ ਇਹਦੇ ਜੇਠ ਵੱਲੋਂ, ਦੋਨਾਂ ਵੱਲੋਂ ਰਲ ਕੇ ਕੀਤਾ ਗਿਆ। ਸੋ ਸੈਪਰੇਸ਼ਨ ਸੀਗੀ, ਬਾਕੀ ਚਲੋ ਲੰਬੀ ਕਹਾਣੀ ਹੈ ਇਹਨਾਂ ਦੀ, ਪਰ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਇਹਨਾਂ ਦੋਨਾਂ ਨੂੰ ਅਰੈਸਟ ਕਰਕੇ ਹੁਣ ਜਾਰੀ ਹੈ।
ਜੀ। ਹੂੰ ਹੂੰ ਜੌਹਲ ਸਾਹਿਬ, ਅਸੀਂ ਵਾਈਂਡ ਅਪ ਕਰਦੇ ਹਾਂ ਜੀ। ਪੀਲ ਡਿਸਟ੍ਰਿਕਟ ਸਕੂਲ ਬੋਰਡ ਦਾ ਕੀ ਅਪਡੇਟ, ਸਕੂਲ ਬੱਚੇ, ਕੁਝ ਅਪਡੇਟ ਤੁਸੀਂ ਦੇਣਾ ਚਾਹੋਗੇ ਆਪਣੇ ਵੱਲੋਂ?
ਹਾਂ, ਨਹੀਂ, ਬਿਲਕੁਲ। ਸਾਡੇ ਸਕੂਲਾਂ ਦੇ ਵਿੱਚ ਦੇਖੋ, ਇਹ ਹੁਣ ਵਾਰਡ ਨੌ ਤੇ ਦਸ ਹੈ ਜਿਹੜੇ ਬਰੈਂਪਟਨ ਦੇ, ਉੱਥੋਂ ਦੀ ਮੇਨ ਰਿਸਪੌਂਸਿਬਿਲਿਟੀ ਆਪਣੇ ਕੋਲ ਹੈਗੀ ਹੈ।
ਹੂੰ
ਲਗਭਗ ਜਿਹੜੇ ਉਹ ਤੀਹ ਸਕੂਲ ਹੈ ਜੀ, ਉਹਦੇ ਵਿੱਚ ਚਾਰ ਸੈਕੰਡਰੀ ਸਕੂਲ ਹੈ। ਸੈਕੰਡਰੀ ਸਕੂਲਾਂ ਦੇ ਵਿੱਚ ਖਾਸ ਤੌਰ ਤੇ ਅਸੀਂ ਜਿਹੜੀਆਂ ਇਹ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਹੈਗੀਆਂ ਵੀ ਉਹਦੇ ਵਿੱਚ ਐਲੀਮੈਂਟਰੀ ਸਟੂਡੈਂਟਸ ਨੂੰ ਵੀ ਐਡ ਕਰਦੇ ਹਾਂ, ਖਾਸ ਤੌਰ ਤੇ ਵੀ ਜਿਹੜਾ ਇਹ ਇੰਟਰਨੈਸ਼ਨਲ ਲੈਂਗੁਏਜਸ ਪ੍ਰੋਗਰਾਮ ਆਪਾਂ ਬਰੈਂਪਟਨ ਵਾਰਡ ਨੌ ਦਸ ਦੇ ਚਾਰੇ ਸਕੂਲਾਂ ਦੇ ਵਿੱਚ ਇੰਪਲੀਮੈਂਟ ਕਰਾਉਣ 'ਚ ਕਾਮਯਾਬ ਹੋ ਗਏ।
ਜੀ।
ਉਹਦੇ ਵਿੱਚ ਕਿ ਪੰਜਾਬੀ ਦੀਆਂ ਕਲਾਸਾਂ ਦੋ ਕੁ ਹਫ਼ਤੇ ਪਹਿਲਾਂ ਸ਼ੁਰੂ ਹੋ ਗਈਆਂ ਸੀਗੀਆਂ, ਕੁਛ ਪੇਰੈਂਟਸ ਅਜੇ ਵੀ ਇਨਰੋਲ ਕਰ ਰਹੇ ਆ। ਉਹਦੇ ਵਿੱਚ ਹਿੰਦੀ, ਉਰਦੂ ਦੀਆਂ ਕਲਾਸਿਸ ਵੀ ਸ਼ਾਮਲ ਹੈ ਪ੍ਰਮੁੱਖਤਾ ਦੇ ਨਾਲ, ਪਰ ਪੰਜਾਬੀ ਦਾ ਪ੍ਰਬੰਧ ਜਿਹੜਾ ਚਾਰੇ ਹੀ ਸਾਡੇ ਸੈਕੰਡਰੀ ਸਕੂਲਾਂ ਦੇ ਵਿੱਚ ਹੈਗਾ ਹੈ।
ਹੂੰ ਹੂੰ ਹੂੰ
ਭੰਗੜੇ ਦੇ ਕਲੱਬ ਜਿਹੜੇ ਜੀ ਵੀ ਬਿਲਕੁਲ ਮੁਫਤ ਭੰਗੜਾ ਸਿਖਾਇਆ ਜਾਂਦਾ ਹੈ, ਪੰਜਾਬੀ ਬੋਲੀ ਮੁਫਤ ਸਿਖਾਈ ਜਾਂਦੀ ਹੈ ਤੇ ਉਹਨਾਂ ਦੇ ਜਿਹੜੇ ਕਲੱਬ ਹੈ ਭੰਗੜੇ ਦੇ ਉਹ ਬਣ ਰਹੇ ਆ ਜੀ।
ਕਿਆ ਬਾਤ।
ਇੱਦਾਂ ਹੀ ਕਬੱਡੀ ਤੇ ਇਸ ਵਾਰ ਅਸੀਂ ਪਿਛਲੇ ਸਾਲ ਨਾਲੋਂ ਵੀ ਵੱਡਾ ਜਿਹੜਾ ਉਹ ਪ੍ਰੋਜੈਕਟ ਉਲੀਕਿਆ ਵੀ ਕਬੱਡੀ ਦੀਆਂ ਜਿਹੜੀਆਂ ਟੀਮਾਂ ਸਾਡੇ ਚਾਰਾਂ ਹੀ ਸੈਕੰਡਰੀ ਸਕੂਲਾਂ ਦੇ ਵਿੱਚ ਬਣਨ ਦੇ ਲਈ ਤਿਆਰ ਨੇ, ਪ੍ਰੈਕਟਿਸ ਉਹਨਾਂ ਦੀ ਸ਼ੁਰੂ ਹੋ ਚੁੱਕੀ ਹੈ, ਪਲਾਨ ਕੀਤਾ ਜਾ ਰਿਹਾ ਸਭ ਕੁਝ।
ਵਾਓ।
ਤੇ ਇੱਕ ਮਿੰਨੀ ਟੂਰਨਾਮੈਂਟ ਹੈ ਜਿਹੜਾ ਆਪਾਂ ਚਾਹੁੰਦੇ ਹਾਂ ਵੀ ਨਵੰਬਰ ਦੇ ਐਂਡ 'ਚ ਹੋ ਜੇ, ਤੇ ਵੱਡਾ ਟੂਰਨਾਮੈਂਟ ਕਬੱਡੀ ਦਾ ਜਿਹੜਾ ਰੀਜਨਲ ਲੈਵਲ ਦਾ ਬੋਰਡ ਦੇ ਵੱਲੋਂ ਉਹ ਅਗਲੇ ਸਾਲ ਮਈ ਦੇ ਵਿੱਚ ਕਰਾਇਆ ਜਾਊਗਾ।
ਹੂੰ
ਸੋ ਉਸ ਲਿਹਾਜ਼ ਨਾਲ ਸਾਡਾ ਜਿਹੜਾ ਵੀ ਇਹ ਕਬੱਡੀ ਦੀਆਂ ਧਮਾਲਾਂ ਵੀ ਪੈਣਗੀਆਂ, ਪੰਜਾਬੀ ਦੀ ਗੱਲ ਵੀ ਸਕੂਲਾਂ ਦੇ ਵਿੱਚ ਚੱਲੇਗੀ, ਭੰਗੜੇ ਦੀਆਂ ਧਮਾਲਾਂ ਵੀ ਨਾਲ ਦੀ ਨਾਲ ਹੀ ਪੈਣਗੀਆਂ।
ਕਿਆ ਬਾਤ।
ਸੋ ਜਿੱਥੇ ਬਾਕੀ ਸਭ ਕੁਝ ਓਨਟਾਰੀਓ ਦਾ ਕਰਿਕੂਲਮ ਸਕੂਲਾਂ ਦੇ ਵਿੱਚ ਹੈ, ਸਾਡੀ ਆਪਣੀ ਬੋਲੀ, ਸਾਡਾ ਆਪਣਾ ਵਿਰਸਾ, ਸਾਡਾ ਆਪਣਾ ਪਿਛੋਕੜ, ਉਹ ਵੀ ਜਿਹੜਾ ਅਗਲੀ ਪੀੜ੍ਹੀ ਟ੍ਰਾਂਸਫਰ ਕਰਨ ਦੇ ਲਈ ਆਪਣੇ ਯਤਨ ਲਗਾਤਾਰਤਾ ਦੇ ਨਾਲ ਜਾਰੀ ਹੈ।
ਜੌਹਲ ਸਾਹਿਬ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।